ਇਹ ਭਾਰਤ ਨਗਰ ਦੇ ਵਿੱਚ ਨਾ ਪੈਟਰੋਲ ਪੰਪ ਵਾਲੀ ਗਲੀ ਵੱਜਦੀ ਹੈ ਔਰ ਚੋਪੜਾ ਫੈਮਿਲੀ ਬੜੀ ਪੁਰਾਣਾ ਪਰਿਵਾਰ ਇੱਥੇ ਰਹਿ ਰਿਹਾ, ਲਗਭਗ ਤੀਹ ਸਾਲ ਤਾਂ ਮੈਨੂੰ ਦੇਖਦੇ ਨੂੰ ਹੋ ਗਏ, ਸ਼ਾਇਦ ਪੰਜਾਹ ਸਾਲ ਪੁਰਾਣਾ ਪਰਿਵਾਰ ਹੈ ਇੱਥੇ।
ਗੋਡਾਊਨ ਸੀਗਾ ਜੀ।
ਔਰ ਬੜਾ ਹੀ ਨੇਕ ਔਰ ਸ਼ਰੀਫ ਪਰਿਵਾਰ, ਬੜਾ ਛੋਟੇ ਸਤਰ ਤੋਂ ਉੱਠੇ ਨੇ ਵਿਚਾਰੇ। ਇਹਨਾਂ ਨੇ ਮੈਂ ਦੇਖਿਆ ਕਿ ਹੁਣ ਹੌਜ਼ਰੀ ਦਾ ਥੋੜ੍ਹਾ ਬਹੁਤ ਉੱਨ ਅੰਨ ਦਾ ਕੰਮ, ਟ੍ਰੇਡਿੰਗ ਕਰਦੇ ਸੀਗੇ ਔਰ ਫਸਟ ਫਲੋਰ ਔਰ ਸੈਕਿੰਡ ਫਲੋਰ 'ਤੇ ਇਹਨਾਂ ਦੀ ਰਿਹਾਇਸ਼ ਸੀਗੀ। ਥੱਲੇ ਸ਼ਾਰਟ ਸਰਕਟ ਹੋਇਆ ਜਿੱਥੇ ਉੱਨ ਵਗੈਰਾ ਪਈ ਸੀਗੀ, ਉਸ ਤੋਂ ਬਾਅਦ ਅੱਗ ਭੜਕੀ ਹੈ ਔਰ ਅੱਗ ਭੜਕਣ ਤੋਂ ਬਾਅਦ ਉੱਪਰਲੀ ਫਲੋਰ ਤੱਕ ਚਲੀ ਗਈ ਹੈ। ਔਰ ਉੱਪਰ ਇਹਨਾਂ ਦੇ ਮਾਤਾ ਜੀ ਸੀ। ਟੋਟਲ ਨੌ ਪਰਿਵਾਰ ਦੇ ਮੈਂਬਰ, ਪਰਿਵਾਰਕ ਮੈਂਬਰ ਸੀ ਨੌ ਜਣੇ, ਜਿਹਦੇ ਵਿੱਚੋਂ ਮਾਤਾ ਜੀ ਸੀ ਬਜ਼ੁਰਗ ਸੱਤਰ ਸਾਲ ਦੇ, ਉਹ ਪੈਰਾਲਾਈਜ਼ ਦੇ ਨਾਲ ਗ੍ਰਸਤ ਸੀਗੇ, ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਬੱਚਾ ਸੀ ਛੋਟਾ ਸੋਲਾਂ ਸਾਲ ਦਾ ਗਰਵ, ਉਹਦੀ ਵੀ ਡੈਥ ਹੋਈ ਹੈ। ਹਾਂ,
ਸਰ, ਕਿੰਨਾ ਕੁ ਜਿਹੜਾ ਜਾ- ਮਾਲੀ ਨੁਕਸਾਨ ਹੋਇਆ ਕੁਛ ਪਤਾ ਲੱਗ?
ਨੁਕਸਾਨ ਤਾਂ ਜਲ ਗਿਆ ਜੀ ਸਾਰਾ ਕੁਝ।
ਜੀ।
ਹੁਣ ਇਹਦਾ ਕੀ ਆਈਡੀਆ ਲਾ ਸਕਦਾ, ਸਭ ਕੁਝ ਜਲ ਗਿਆ ਜੀ।
ਜੀ।
ਹਾਂ, ਬਹੁਤ ਦੁਖਦ ਹੈ ਜੀ, ਬਹੁਤ ਦੁਖਦ ਹੈ।
ਠੀਕ। ਪਰ ਵਾਰਡ ਕਿੱਥੇ ਅੱਗ ਲੱਗੀ?
ਅ, ਜੀ ਅ, ਸਾਡਾ ਵਾਰਡ ਨੰਬਰ ਤਿਹੱਤਰ ਹੈ, ਮੈਂ ਇੱਥੇ ਦੀ ਕਾਉਂਸਲਰ ਹਾਂ ਜੀ।
ਜੀ।
ਅੱਜ ਸਵੇਰੇ ਹੀ, ਮਤਲਬ ਸਵੇਰੇ ਹੀ ਖਬਰ ਪਹੁੰਚ ਗਈ, ਪੌਣੇ ਕੁ ਨੌ ਵਜੇ ਮੈਨੂੰ ਫੋਨ ਆਇਆ ਸੀਗਾ, ਇਲਾਕਾ ਵਾਸੀਆਂ ਤੋਂ ਹੀ ਫੋਨ ਪਹੁੰਚਿਆ ਸੀਗਾ ਕਿ ਉਹਨਾਂ ਨੇ ਧੂੰਆਂ ਉੱਪਰੋਂ ਦੇਖਿਆ ਨਿਕਲਦੇ ਹੋਏ। ਜਦ ਤੱਕ ਮੈਂ ਆਈ ਹਾਂ, ਉਦ ਤੱਕ ਤਾਂ ਕਾਫੀ ਹੱਦ ਤੱਕ ਕੰਮ ਵੱਧ ਗਿਆ ਹੋਇਆ ਸੀਗਾ, ਜਦ ਕਿ ਮੈਂ ਦਸ ਮਿੰਟ 'ਚ ਪਹੁੰਚੀ, ਮਗਰ ਇਸ ਕੰਮ ਲਈ ਮੈਨੂੰ ਲੱਗਦਾ ਦਸ ਮਿੰਟ ਹੀ ਬਹੁਤ ਜ਼ਿਆਦਾ ਨੇ ਅਤੇ ਕਾਫੀ ਕੰਮ ਵੱਧ ਚੁੱਕਾ ਸੀ। ਪਰਿਵਾਰ ਦੇ ਦੋ ਮੈਂਬਰ ਜਿਹੜੇ ਕਮਰਿਆਂ ਵਿੱਚ ਹੀ ਰਹਿ ਗਏ ਸੀਗੇ, ਉਹਨਾਂ ਨੂੰ ਕੱਢਦੇ ਹੋਏ ਵਕਤ ਲੱਗਾ ਬਸ। ਇਸ ਕਰਕੇ ਦੁਖਦ ਘਟਨਾ ਸਾਡੇ ਅੱਗੇ ਆਈ ਹੈਗੀ ਹੈ। ਬਾਕੀ ਪਰਿਵਾਰ ਦੇ ਮੈਂਬਰ ਸਾਰੇ ਠੀਕ ਨੇ, ਬਾਹਰ ਨੇ, ਮਗਰ ਹਾਲੇ ਤੱਕ ਉਹਨਾਂ ਨੂੰ ਇਹ ਗੱਲ ਬਾਰੇ ਕੁਛ ਨਹੀਂ ਦੱਸਿਆ ਗਿਆ, ਕਿਉਂਕਿ ਇੱਕ ਜਿਹੜਾ ਸ਼ੌਕ ਹੀ ਸੀਗਾ, ਜਿਹੜਾ ਮਕਾਨ ਹੁਣ ਰਾਖ ਹੀ ਹੋਇਆ ਪਿਆ ਜੀ ਉਹਨਾਂ ਦਾ, ਉਹੀ ਸ਼ੌਕ ਹਾਲੇ ਉਹਨਾਂ ਤੋਂ ਸਿਹਾ ਨਹੀਂ ਜਾ ਰਿਹਾ।
ਅੱਗ ਲੱਗੀ ਕਿੱਦਾਂ ਜੀ, ਕੋਈ ਪਤਾ ਲੱਗ ਪਾਇਆ?
ਕੋਈ ਗੋਦਾਮ ਹੈ ਕਿ ਫੈਕਟਰੀ ਸੀਗੀ?
ਇਹ ਇਹਨਾਂ ਦਾ ਗੁਡਾਊਨ ਹੈ, ਸਮਝ ਲਓ ਇੱਕ ਕਮਰੇ ਵਿੱਚ ਜਿਵੇਂ ਉਹਨਾਂ ਦਾ ਸੀਗਾ, ਚੀਜ਼ ਇੱਦਾਂ ਦੀ ਪਈ ਹੋਈ, ਉੱਨ ਸੀਗੀ ਜੀ, ਜਿਹਨੂੰ ਅੱਗ ਫੜੀ ਬੜੀ ਛੇਤੀ ਗਈ।
ਜੀ।
ਅਤੇ ਕੋਈ ਫੈਕਟਰੀ ਨਹੀਂ ਹੈ ਇੱਥੇ, ਰੈਜ਼ੀਡੈਂਸ਼ੀਅਲ ਏਰੀਆ ਹੀ ਹੈ ਸਾਡਾ ਇਹ।
ਇਹ ਸ਼ਾਰਟ ਸਰਕਟ ਨਾਲ ਅੱਗ ਲੱਗੀ, ਕੁਛ ਪਤਾ ਲੱਗ?
ਰੀਜ਼ਨ ਤਾਂ ਇਹੀ ਹੈ, ਹੋਰ ਕੋਈ ਰੀਜ਼ਨ ਬਣਦਾ ਹੀ ਨਹੀਂ ਹੈ ਜੀ। ਬਾਕੀ ਤੁਹਾਨੂੰ ਬਹੁਤ ਕਲੀਅਰ ਹੋ ਜਾਊਗਾ ਪਿੱਛੇ ਜੇ ਤੁਸੀਂ ਤਾਰਾਂ ਵਾਲਾ ਹਾਲ ਦਿਖਾ ਦਿਓ ਤਾਂ। ਪਹਿਲੇ ਪਹੁੰਚ ਕੇ ਮੈਂ ਸਭ ਤੋਂ ਪਹਿਲਾਂ ਇਹੀ ਕੰਮ ਕੀਤਾ ਕਿ ਮੈਂ ਇੱਥੇ ਦਾ ਕਨੈਕਸ਼ਨ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਬਸ ਉਹ ਵੀ ਥੋੜ੍ਹਾ ਟਾਈਮ ਮੈਨੂੰ ਜੇਈ ਲੱਭਣ 'ਚ ਹੋ ਗਿਆ, ਕਿਉਂਕਿ ਨੌ ਵਜੇ ਤੱਕ ਡਿਊਟੀ ਚੇਂਜ ਹੁੰਦੀ ਹੈ। ਇੱਕ ਕਹਿੰਦਾ ਮੇਰੀ ਡਿਊਟੀ ਖਤਮ ਹੈ ਤਾਂ ਦੂਜੇ ਦੀ ਸ਼ੁਰੂ ਹੈ।
ਤੇ ਕਿੰਨੀਆਂ ਗੱਡੀਆਂ ਲੱਗੀਆਂ ਜੀ ਅੱਗ ਬੁਝਾਉ ਬੁਝਾਉਣ ਲਈ?
ਅੱਠ ਕੁ ਗੱਡੀਆਂ, ਮੈਨੂੰ ਲੱਗਦਾ ਸੱਤ ਅੱਠ ਗੱਡੀਆਂ ਦੇ ਕਰੀਬ ਲੱਗ ਗਈ ਹੈ ਜੀ।
ਤੇ ਮੈਮ, ਜਿਨ੍ਹਾਂ ਦੀ ਡੈਥ ਹੋਈ ਹੈ, ਕਿੰਨੀ ਕੁ ਉਮਰ ਹੋਏਗੀ ਉਹਨਾਂ ਦੀ, ਜਿਹੜੇ ਦੋ ਪਰਿਵਾਰਾਂ ਦੀ?
ਜਿਹੜੇ ਮਾਤਾ ਜੀ ਨੇ, ਉਹ ਥੋੜ੍ਹਾ ਸਿਹਤ ਵਾਈਜ਼ ਵੀ ਠੀਕ ਨਹੀਂ ਸੀ, ਪੈਰਾਲਾਈਟਿਕ ਅਟੈਕ ਹੋਇਆ ਹੋਇਆ ਸੀ ਉਹਨਾਂ ਨੂੰ, ਸੱਤਰ ਪਝੱਤਰ ਦੇ ਸੀਗੇ, ਸੱਤਰ ਪਲੱਸ ਸੀਗੇ ਜੀ ਉਹ। ਅਤੇ ਜਿਹੜਾ ਇੱਕ ਬੱਚਾ ਹੈਗਾ ਉਹ ਬਾਰ੍ਹਵੀਂ ਪਾਸ ਕੀਤਾ ਸੀ ਉਹਨੇ ਹੁਣੇ, ਮੈਨੂੰ ਲੱਗਦਾ ਬਾਰ੍ਹਵੀਂ ਸੀ ਜਾਂ ਬਾਰ੍ਹਵੀਂ ਪਾਸ ਕੀਤੀ ਸੀ।
ਠੀਕ ਸੁਣਿਆ ਹੋਈ। ਉਹਨੂੰ ਥੋੜ੍ਹੀ ਦੇਰ ਪਹਿਲੇ ਫੋਨ ਵੀ ਆਇਆ ਸੀ ਟਿਊਸ਼ਨ ਤੋਂ ਕਿ ਟਿਊਸ਼ਨ ਤੋਂ।
ਹਾਂ, ਮੈਨੂੰ ਹੁਣੇ ਹੁਣੇ ਇਹ ਗੱਲ ਸੁਣਨ ਨੂੰ ਮਿਲੀ ਹੈਗੀ ਕਿ ਉਹਦੇ ਟਿਊਸ਼ਨ ਟੀਚਰ ਨੇ ਉਸ ਬੱਚੇ ਨੂੰ ਫੋਨ ਕਰਕੇ ਕਿਹਾ ਕਿ ਬੇਟਾ, ਤੁਹਾਡੇ ਘਰ ਅੱਗ ਲੱਗੀ। ਮੈਨੂੰ ਨਹੀਂ ਸਮਝ ਆਇਆ ਕਿ ਵੀ ਇਹ ਗੱਲ ਸੁਣ ਕੇ ਵੀ ਫਿਰ ਬੱਚੇ ਨੇ ਕੋਸ਼ਿਸ਼ ਕਿਉਂ ਨਾ ਕੀਤੀ ਬਾਹਰ ਆਉਣ ਦੀ। ਪਤਾ ਨਹੀਂ, ਵਕਤ ਹੀ ਐਸਾ ਸੀ ਸ਼ਾਇਦ।
ਠੀਕ ਹੈ, thank.